ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਆ ਸਵੇਰੇ ਸਵੇਰੇ ਹੀ ਆ ਗਿਆ ਸੀਗਾ ਆਪਣਾ ਮੋਟਾ ਜਿਮ ਲਾਉਣ ਲਈ। ਉਧਰ ਦੀ ਲੈਗ ਲੱਗੀ ਆ, ਜਦੋਂ ਚੜਿਆ ਵੀ ਨਹੀਂ ਜਾਂਦਾ, ਦੇਖ ਲਓ ਬੁਰਾ ਹਾਲ ਹੀ ਇੱਧਰ।
शाबाश बेटा, बहुत
ਲਓ ਜੀ, ਸੇਵਾ ਹੁੰਦੀ ਸੀ ਫੁੱਲ।
有人，
ਸੇਵਾ ਤੇਰੀ ਹੋਈ ਆ ਕਦੇ ਆਏ ਘਰੇ ਸੇਵਾ? ਲਓ ਲਓ ਜੀ, ਮੁੰਡੇ ਕਹਿੰਦੇ ਇੱਧਰ ਕੱਪੜੇ ਬਦਲੀ ਜਾਂਦੇ।
ਉਹ ਨਾ ਯਾਰ, ਮੇਰੇ ਸਾਲੇ ਵਲੌਗ ਲਾ ਕੇ ਖੜ ਜਾਂਦੇ ਮਿੰਟ ਕੁ ਮਗਰੋਂ।
ਇਹ ਲੋ,
ਇੱਜ਼ਤ ਦਾ ਪਰਦਾ ਰੱਖੀ ਜਾਂਦੇ।
ਇਹਨਾਂ ਨੂੰ ਪਹਿਲਾਂ ਤਾਂ ਕੱਪੜੇ ਨਹੀਂ ਪਸੰਦ ਆਉਂਦੇ। ਆਹ ਦੇਖੋ, ਆਹ ਸਾਰਾ ਖਲਾਰਾ ਇਹਨਾਂ ਨੇ ਪਾਇਆ।
ਤੂੰ ਨਾ ਲਾਭ ਕਰੀ ਜਾਂਦਾ।
ਜਿਮ ਜਾ ਹਲੋ, ਜਿਮ ਜਾਣਾ ਕਿ ਵਿਆਹ ਤੇ ਜਾਣਾ?
ਇੱਜ਼ਤ ਖਰਾਬ ਕਰੀ ਜਾਂਦੇ।
ਇੱਕ ਆਹ ਦੇਖ ਲੋ ਕੱਟਾ ਦੂਸਰਾ ਹੋਇਆ ਅੰਦਰ ਵੜਾ। ਲਓ ਜੀ, ਮੁੰਡੇ ਚੱਲੇ ਸੀ ਜਿਮ।
12 ਵਜੇ ਜਿੰਮ ਪਾਸੇ।
ਆਹ ਦੇਖ ਲਓ ਕਿਹੜਾ ਟਾਈਮ ਇਹਦਾ ਜਿਮ ਜਾਣ ਦਾ।
ਕਿਹਦੀ ਰੀਸ ਨਾਲ ਪਾਏ ਤੂੰ? ਇਹਦੇ ਰੀਸ ਨਹੀਂ ਕਰੀ ਦੀ ਹੁੰਦੀ।
1, 2, 3, 4।
ਆਪਣੀ ਜਿਮ ਸਾਰੀ ਫੁੱਲ ਆਪਣੇ ਬੰਦਿਆਂ ਨਾਲ ਹੀ ਹੁੰਦੀ ਹੈ।
ਹਾਂ, ਸਾਰੀ ਫੀਸ ਤਾਂ ਆਪਾਂ ਭਰਦੇ ਆ, ਆਪਣੀ ਹੋਈ ਜਿਮ।
ਅੱਛਾ।
ਮਿਲਦੇ ਆ ਤੁਹਾਨੂੰ ਜਿਮ ਜਾ ਕੇ। ਚਲੋ ਲਓ ਵੀ, ਬੰਦੇ ਆ ਗਏ ਸੀ ਜਿਮ।
ਅੰਦਰਲੇ ਪਾਸੋਂ ਖੋਲ ਲੋ।
ਕੀ ਹੋ ਗਿਆ ਸੀਗਾ ਓਏ?
ਲੌਕ ਹੋ ਗਿਆ, ਮੈਂ ਚਾਰਜਰ ਚੱਕਦਾ ਸੀ।
ਲਓ ਜੀ, ਬੰਦੇ ਦੀ ਖੁਸ਼ੀ ਨਹੀਂ ਸਾਂਭੀ ਜਾਂਦੀ, ਇਹਦੇ ਛੱਲਾ ਦੇ ਦਾਂ ਉਹਨੂੰ ਲੈ।
ਲੋ ਵੀ, ਇੱਥੇ ਪਹੁੰਚ ਗਏ ਸੀ ਆਪਾਂ ਜਿਮ। ਜਾ ਕੇ ਕੀਤਾ ਪਹਿਲਾਂ ਵਾਰਮ ਅਪ। ਲੋ ਜੀ, ਫਿਰ ਕਰਤਾ ਸੀ ਆਪਾਂ ਵਰਕਆਊਟ ਸ਼ੁਰੂ। ਪਹਿਲਾਂ ਐਕਸਰਸਾਈਜ਼ ਲਈ ਆਪਾਂ ਬੈਂਚ ਪ੍ਰੈਸ।
ਮਿੱਤਰੋ, ਆਪਾਂ ਹੋ ਗਏ ਫ੍ਰੀ ਜਿਮ ਲਾ ਕੇ ਤੇ ਹੁਣ ਚੱਲੇ ਆਪਾਂ ਘਰ ਨੂੰ। ਤੇ ਆਪਾਂ ਆ ਗਏ ਸੀ ਪੈਸੇ ਕਢਾਉਣ ਤੇ ਜਿਮ 'ਚ ਹੋ ਗਏ ਸੀ ਫ੍ਰੀ। ਹੁਣ ਆਪਾਂ ਜਾਣਾ ਆਪਣੀ ਦੁਕਾਨ ਤੇ, ਤੇ ਮਿਲਦੇ ਆ। ਚਲੋ ਤੁਹਾਨੂੰ ਜਾ ਕੇ ਦਿਖਾਉਂਦੇ ਆ ਕੀ ਮਾਹੌਲ ਆ ਦੁਕਾਨ ਤੇ। ਉਹ ਖੜਾ ਆਪਣਾ ਕੱਟਾ, ਕਿੱਧਰ ਗਿਆ ਕੱਟਾ? ਗਾਇਬ ਹੋ ਗਿਆ ਵੀ, ਆਪਾਂ ਨੂੰ ਮੈਨੂੰ ਲੱਗਦਾ ਛੱਡ ਕੇ ਚਲਾ ਗਿਆ। ਚਲੋ
ਲੋ ਜੀ, ਫਿਰ ਆ ਗਏ ਸੀ ਆਪਾਂ ਕਟਿੰਗ ਕਰਾਉਣ। ਕਟਿੰਗ ਕਰਾਉਣ ਤੋਂ ਪਹਿਲਾਂ ਤੇ ਹੁਣ ਬਾਅਦ ਦੀ ਲੁੱਕ ਦੇਖੋ ਕਿਵੇਂ ਦੀ ਲੱਗਦੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਇਹ ਕਟਿੰਗ ਆਪਣੀ।
ਲਓ ਵੀ ਮਿੱਤਰੋ, ਆਪਾਂ ਨਹਾ ਧੋ ਕੇ ਹੋ ਗਏ ਸੀ ਰੈਡੀ ਤੇ ਹੁਣ ਚੱਲੇ ਆ ਆਪਾਂ ਆਪਣੇ ਪਿੰਡ ਫਾਰਮ ਤੇ। ਤੇ ਲਓ ਜੀ, ਬੰਦਾ ਪਹੁੰਚ ਗਿਆ ਆਪਣੇ ਕੋਲ ਅੱਜ। ਹਾਂ ਵੀ ਪ੍ਰਦੀਪ, ਕੀ ਹਾਲ ਆ?
ਵਧੀਆ ਭਰਾਵਾ। ਭੈਣ ਉੱਥੋਂ ਤੁਰ ਕੇ ਆਇਆ ਐਡੀ ਦੂਰੋਂ
ਠੀਕ ਹੈ। ਕਿੱਥੋਂ?
ਗੁਰਦੁਆਰੇ ਕੋਲੋਂ।
ਅੱਛਾ,
ਮੇਰੀ ਬੱਸ ਹੋ ਗਈ ਭੈਣ, ਲੱਤਾਂ ਦਰਦ ਕਰਨ ਲੱਗ ਗਈਆਂ।
ਠੀਕ ਹੈ,
ਕੋਈ ਫੋਨ ਵੀ ਨਹੀਂ ਚੱਕਦਾ।
ਚੱਲ ਕੋਈ ਨੀ, ਕਸਰਤ ਹੋ ਗਈ।
ਹੋਰ ਕੋਈ।
ਹੋਰ ਫਿਰ?
ਵਧੀਆ ਭਰਾਵਾ।
ਲਓ ਵੀ ਮਿੱਤਰੋ, ਚੱਲੇ ਆਪਾਂ ਦੁੱਧ ਲੈ ਕੇ ਘਰੇ।
ਗੱਡੀ ਘੇਰ ਲਈ।
ਲਓ ਵੀ ਮਿੱਤਰੋ, ਆਪਾਂ ਆ ਗਏ ਸੀ ਘਰੇ।
ਨਵੇਂ ਬੰਦਾ ਇੱਕ ਹੋਰ ਆ ਗਿਆ।
ਤੇ ਬੰਦਾ ਤਾਂ ਮਿਲਾਤਾ ਆਪਾਂ ਉਹਨਾਂ ਨਾਲ ਸਾਰਿਆਂ ਨਾਲ, ਬਲੌਗ ਵਾਲਿਆਂ ਨਾਲ।
ਠੀਕ ਹੈ।
ਤੇ ਬੰਦੇ ਨੂੰ ਟੇਕ ਨਹੀਂ ਆਉਂਦੀ ਆਪਣੇ ਬੰਦਿਆਂ ਨੂੰ, ਕਹਿੰਦੇ ਹੁਣ ਫੇਰ ਕਹਿੰਦੇ ਗੇੜਾ ਕੱਢਣ ਜਾਣਾ ਵਾ। ਹਾਂ ਵੀ ਮੁੰਡਿਓ, ਚੱਲ ਜਾ ਕੇ ਮੈਨੂੰ ਵੀ
ਚੰਗੀ ਕੀਤੀ ਸਾਲੀ, 6 ਵਜੇ ਕਹਿ ਕੇ ਸਾਲਾ 8 ਵਜੇ ਪਹੁੰਚਿਆ। ਕਹਿੰਦਾ ਕੰਧ ਟੱਪ ਕੇ ਆ ਜਾ। ਤਾਂ ਬੜਾ ਕਹਿੰਦਾ ਖੁਸ਼ੀ ਬਹੁਤ ਹੋਈ ਕਹਿੰਦਾ ਵੇਖ ਕੇ।
ਇਤਨੀ ਖੁਸ਼ੀ। ਜੱਫੀ ਪਾ ਕੇ ਮਿਲੋ ਦੋਨੇ ਭਰਾ, ਜੱਫੀ ਪਾ ਕੇ।
ਲੈ ਲੈ ਭਰਾ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਪਹਿਲਾਂ ਤਾਂ ਆਟਾ ਜਾ ਕੇ ਲਿਆਉਣਾ ਵਾ।
ਨਹੀਂ ਨਹੀਂ, ਇਹਦੇ ਬਾਰੇ ਸਾਲਾ।
ਇਹਦੇ ਬਾਰੇ ਬਾਅਦ ਚ ਸਹੀ, ਪਹਿਲਾਂ ਆਟਾ ਜਾ ਕੇ ਲਿਆਉਣਾ ਵਾ। ਆਟਾ ਮੁੱਕਿਆ ਹੋਇਆ, ਰੋਟੀਆਂ ਖਾਣੀਆਂ ਘਰੇ ਜਾ ਕੇ।
ਜਿਹੜੇ ਹਿਸਾਬ ਨਾਲ ਤੂੰ ਰੋਟੀਆਂ ਖਾਂਦਾ ਵਾ, 2 ਦਿਨਾਂ ਬਾਅਦ ਤੁਹਾਨੂੰ ਆਟਾ ਲਿਆਉਣਾ ਪੈ ਜਾਂਦਾ।
ਮਸਤ ਜੋਕ ਮਾਰਾ ਯਾ। ਨਾਨਕਾ ਦੇ ਰਾਜ ਨਹੀਂ ਖੋਲਨੇ। ਆ ਗਿਆ, ਆ ਗਿਆ, ਆ ਗਿਆ, ਆ ਗਿਆ ਫੌਜੀ, ਆ ਗਿਆ, ਫੌਜੀ ਆ ਗਿਆ, ਆ ਗਿਆ, ਆ ਗਿਆ।
ਆ ਗਿਆ ਏ। ਚਲੀਏ ਫਿਰ।
ਇੰਨਾ ਲੇਟ ਕਿਵੇਂ ਹੋ ਗਿਆ?
ਹਾਂ, ਚਲੋ।
ਇੱਕ ਤੇ ਚਾਰ ਆਇਆ। 6 ਵਜੇ ਤੱਕ ਭੁੱਖ ਲੱਗੀ ਆ।
ਆ ਕੌਣ ਆ? ਆ ਕੌਣ ਆ? ਕੌਣ ਆ ਇਹ?
ਇਹ ਤਾਂ ਆਪਣਾ ਕੱਪਾ ਵਾ।
ਪਛਾਣ ਲਓ ਕੌਣ ਆ।
ਆਪਣਾ ਗੱਪਾ? ਤੁਹਾਡਾ ਆਪਣਾ ਗੱਪਾ?
ਹਾਂ, ਇਹ ਸਾਡਾ ਆਪਣਾ ਕੱਪਾ ਹੀ
ਤੁਹਾਡੇ ਆਪਣੇ ਸ਼ਹਿਰ ਵਿੱਚ ਆਇਆ।
ਆਇਆ।
ਹਾਂ, ਸਮਾਈਲ ਕਰਦੇ ਮਾੜੀ ਜੀ। ਲਓ ਜੀ, ਆ ਗਏ ਸੀ ਮੁੰਡੇ ਚਾਹ ਪੀਣ। ਉਹਦੇ ਨਾਲ ਹੀ ਮੁੱਛਾਂ ਸੈੱਟ ਕਰਨ ਲੱਗ ਗਿਆ ਪ੍ਰਦੀਪ। ਹੋਰ ਵੀ ਮੁੰਡਿਓ, ਚਾਹ ਪੀਣੀ ਕਿ ਖਾਣਾ ਕੁਛ? ਉਹ ਹਾਂ
ਉਰੇ ਆ ਤੂੰ ਆ ਮੂੰਹ ਕੋਲ ਨਾ।
ਘੋੜਾ ਵਾਲੀ ਚਾਹ।
ਹਾਂ ਵੀ ਖਾਣਾ ਕੁਛ ਕਿ ਚਾਹ ਪੀਣੀ ਹੈ? ਇਹ ਤਾਂ ਹਾਲੇ ਗੱਡਾਂ ਹੀ ਗੱਡੀ ਜਾਂਦੇ ਆ। ਠੀਕ ਆ, ਠੀਕ ਆ, ਠੀਕ ਆ ਮੁੰਡਿਆ, ਤੇਰੀ ਚੜਾਈ ਆ।
ਤੇਰਾ ਸੀਟੀ ਮਾਰਨੀ ਗਿਆ ਯਾਰ।
ਚੱਲ ਆਇਆ ਚੱਲ।
ਆਈ ਕਿਆ ਲੱਗਦਾ ਝੂਲਾ ਯਾਰ ਇਹ।
ਲਓ ਜੀ, ਪਰਦੇਸੀ ਢਾਬੇ ਵਾਲੇ ਹੁਣ ਇੱਥੇ ਕਿਸ਼ਤੀ ਵਾਲਾ ਉਹ ਵੀ ਰੱਖਣ ਲੱਗੇ ਝੂਲਾ। ਹੁਣ ਇੱਥੇ ਆਇਆ ਕਰਾਂਗੇ ਆਪਾਂ ਝੂਟੇ ਝਾਟੇ ਲੈਣ। ਵੱਡਾ ਪ੍ਰੋਜੈਕਟ ਕਰਨ ਲੱਗੇ ਆ ਇਹ। ਆਇਆ ਕਰੋਗੇ ਇੱਥੇ ਗੱਪੇ?
ਹਾਂ।
ਯੈਸ।
ਉਹ ਤੇ ਉਹ ਕਿਸ਼ਤੀ ਵੀ ਰੱਖਣ ਲੱਗੇ ਇੱਥੇ ਉਹ।
ਉਹ ਇਹ ਕਿਸ਼ਤੀ ਦੇ ਝੂਟੇ ਲਿਆ ਕਰਾਂਗੇ ਮੂਹਰੇ ਬਹਿ ਕੇ।
ਹੈਂ?
ਅੱਛਾ।
ਚਲੋ ਠੀਕ ਆ ਬਾਬਿਓ, ਮਿਲਦੇ ਆ ਤੁਹਾਨੂੰ।
ਉਹ ਯਾਰ ਇਹਨੂੰ।
ਹਾਂਜੀ, ਹੁਣ ਆ ਗਏ ਸੀ ਘਰ ਨੂੰ ਹੈ।
ਹਾਂਜੀ ਮਿੱਤਰੋ, ਆ ਗਏ ਸੀ ਘਰ ਨੂੰ।
ਚਾਹ ਚੂਹ ਪੀ ਕੇ ਗੁੜ ਵਾਲੀ ਹੈ ਨਾਲ ਖਾਦੇ ਸੀਗੇ।
ਹਾਂ,
ਕੀ ਖਾਦੇ ਸੀ ਨਾਲ?
ਮਟਰ।
ਮਟਰ।
ਚਲੋ ਠੀਕ ਆ ਮਿੱਤਰੋ,
ਠੀਕ ਆ, ਓਕੇ।
ਓਕੇ, ਮਿਲਦੇ ਕੱਲ੍ਹ ਨੂੰ ਅਗਲੇ ਵਲੌਗ।
ਗੁੱਡ ਰੈਡੀ।
ਹਾਂ।
Good night.
Good night.